ਬਲੱਡ ਲਾਈਨ ਚੱਲਦੀ ਨਹੀਂ ਘੋੜਾ ਇੱਕ ਕਰੋੜ ਦਾ। ਇੱਕ ਘੋੜਾ ਆ ਬਈ, ਇਹ ਪਤਾ ਨਹੀਂ ਕਿਹੜੀ ਬਲੱਡ ਲਾਈਨ ਦਾ ਆਹ ਘੋੜਾ ਬਾਬੇ ਅਫਸਰ। ਲਓ ਜੀ ਬਾਬੇ, ਸਿੱਪੀ ਗਿੱਲ ਦਾ ਘੋੜਾ ਪਹੁੰਚ ਚੁੱਕਿਆ ਕਹਿੰਦੇ ਸ਼ਾਨ। ਇਹ ਆ ਖਲੀ ਬਾਦਸ਼ਾਹ। ਉਹ ਦੇਖੋ ਦੇਖੋ ਦੇਖੋ, ਬੰਦੇ ਹੀ ਰਗੜਦਾ ਸੀ। ਸੱਤਰ ਇੰਚ ਦਾ ਘੋੜਾ ਕਹਿੰਦੇ ਇਹ ਬਾਬੇ, ਗੁਲਾਬ ਜੀ ਇਹਦਾ ਨਾਮ ਹੈ। ਨੱਚਦਾ ਹੀ ਜਾਂਦਾ ਨਾ, ਨੱਚਦਾ ਓਏ, ਪਰਫਾਰਮ ਕਰਦਾ ਪੂਰਾ। ਦੇ ਦੇ। ਇਹ ਜਿਹੜਾ ਘੋੜਾ ਉਸਤਾਦ ਜੀ ਤੁਹਾਨੂੰ ਪਸੰਦ ਆਇਆ ਨਾ, Fatehjang, ਇਹ ਉਹਦੇ ਫਾਦਰ ਸਾਹਿਬ ਨੇ Jabarjang.
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਉੱਤੇ ਇੱਕ ਵਾਰ ਫਿਰ ਤੋਂ। ਉਮੀਦ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। Jagraon mandi ਦੋ ਹਜ਼ਾਰ ਪੱਚੀ ਅ, ਸ਼ੁਰੂਆਤ ਕਰ ਰਹੇ ਹਾਂ ਆਪਾਂ ਪਾਰਟ ਟੂ ਦੀ। ਜਿਨ੍ਹਾਂ ਨੇ ਪਹਿਲਾ ਪਾਰਟ ਨਹੀਂ ਦੇਖਿਆ, ਪਹਿਲਾਂ ਜਾ ਕੇ ਉਹ ਦੇਖੋ ਤੇ ਤੁਹਾਨੂੰ ਸਵਾਦ ਆਊਗਾ, ਪੱਕਾ ਗਾਰੰਟੀ ਹੈ ਇਸ ਚੀਜ਼ ਦੀ। ਦੂਜਾ ਪਾਰਟ ਆਪਾਂ ਹੁਣ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਬਾਅਦ ਇੱਕ ਪਾਰਟ ਇਹਦਾ ਹੋਰ ਆਊਗਾ, ਉਹ ਵੀ ਦੇਖਿਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਵੈਸੇ ਵੀਡੀਓ ਤੁਹਾਨੂੰ ਵਧੀਆ ਲੱਗਣੀ ਹੈ, ਲਾਈਕ ਹੁਣੇ ਮਾਰ ਦਿਓ ਤੁਸੀਂ। ਲਓ ਨਜ਼ਾਰੇ ਫਿਰ ਦੇਖੋ ਵੀਡੀਓ, ਕਰੋ ਇੰਜੋਏ। ਓ ਹੋ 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 ਹੋ, ਓਏ ਆਹ ਕੌਣ ਮਿਲ ਗਿਆ?
ਕਿਵੇਂ ਆ ਬਈ? ਬਾਈ ਪਹੁੰਚਿਆ ਬਰਨਾਲੇ ਤੋਂ ਹੈ ਘੋੜੀਆਂ ਲੈ ਕੇ।
ਆਹ ਕੌਣ ਮਿਲ ਗਿਆ? ਕੀ ਹਾਲ ਹੈ ਗੱਭਰੂ? ਆ
ਆਹ ਘੋੜੀ ਆਪਣੀ ਨੀ ਲੱਗਦੀ ਨੰਦਰਾ, ਮਾੜਾ ਕੈਮਰਾ ਮਰਵਾਏ ਤੇ।
ਲਓ ਵੀ ਦੋਸਤੋ,
ਇਹ ਸਮੁੰਦਰ ਲੈਣ ਦੀ ਆ ਨਾ ਨੰਦੂ ਇਹ।
ਸਹੀ ਗੱਲ ਹੈ। ਸੁੰਦਰੀ ਆਪਣੀ ਵੀ ਆਈ ਹੋਈ ਅੱਜ ਇੱਥੇ,
ਹੈਗੀ ਕਹਿੰਦੇ ਮੰਡੀ 'ਚ ਘੋੜੀ ਨੀ ਇਹਦੇ ਨਾਲ ਦੀ, ਕਹਿੰਦੇ ਏਡੀ ਕੱਦ ਦੀ।
ਦੇਖ ਸਕਦੇ ਹੋ ਤੁਸੀਂ।
ਗੇੜਾ ਗੂੜਾ ਦਵਾਉਣਾ ਇਹਨੂੰ, ਖੋਲ ਕੇ ਦਵਾਇਆ ਜੀ। ਐ ਹੁਣ ਥੋੜੀ ਦਵਾਵਾਂਗੇ, ਧੁੱਪ ਪਤਾ ਕਿੰਨੀ ਆ, ਹੱਥ ਨੇ ਦਵਾਵਾਂਗੇ।
ਆ ਗਈ ਗੁੱਡੀ ਆਪਣੀ
ਰਾਣੀ ਸੁੰਦਰੀ
ਰਾਣੀ ਸੁੰਦਰੀ, ਨਾਲ ਉਹ ਬੱਚੇ ਵੀ ਲਿਆਂਦੇ ਹੋਏ ਨੇ ਆਪਣੇ ਸੁਲਤਾਨ ਤੇ ਹੁਸਨ।
ਹੁਸਨ ਸਿਆਣੀ ਤਾਂ ਹੈਗੀ ਆ।
ਬਹੁਤ ਜ਼ਿਆਦਾ ਸਿਆਣੀ।
ਉਹ ਤੇਰਾ ਰੇਟ ਆ ਬਈ ਇਹਦਾ
ਇਹਦਾ ਤੀਹ ਲੱਖ ਰੁਪਈਆ ਵੀਰੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਚਾਚਾ ਜੀ।
ਲੱਸਾ ਹੋ ਗਿਆ ਇਹ ਮੰਡੀ ਤੇ ਆ ਕੇ,
ਹੈਂ? ਹਾਏ ਹਾਏ ਹਾਏ,
ਢਿੱਡ ਖਿੱਚ ਕੇ ਨਹੀਂ ਬਾਹਰ ਉਹ ਆਉਂਦੇ।
ਬੱਚਿਆਂ ਨੂੰ ਵੀ ਮਿਲੇਗੀ ਦੋਸਤੋ। ਵਾਹ ਜੀ ਵਾਹ, ਆਹ ਖੜਾ ਸੁਲਤਾਨ ਸੇਠ। ਓਏ ਕੀ ਆ, ਸਿਰ ਮਾਰਦੀ ਆ ਉਹ ਲੈ
ਤੈਨੂੰ ਪਛਾਣ ਗਈ ਬਾਈ।
ਸੁੰਦਰੀ, ਕਹਿੰਦੀ ਪਰੇ ਹੋਇਆ।
ਕਿਹੜਾ ਘੋੜਾ? ਸੱਗੂ ਹੂੰ, ਸੋਹਣਾ ਬਣਿਆ ਹੋਇਆ, ਤਿਆਰ ਹੋਇਆ ਵਧੀਆ।
ਘੈਂਟ ਆ ਘੋੜਾ ਹਨਾ। ਕੰਨ ਕੁੰਨ ਛੋਟਾ।
ਘੋੜੇ ਦੀ ਪਛਾਣ ਹੀ ਕੰਨਾਂ ਤੋਂ, ਨਲੀ ਤੋਂ,
ਹੂੰ
ਬਾਕੀ ਸੁਨੱਖਾ।
ਸੁਨੱਖਾ ਘੋੜਾ, ਸੋਹਣਾ ਘੋੜਾ ਯਾਰ।
ਹਾਂ,
ਕਿਆ ਬਾਤ ਹੈ।
ਕਿੱਧਰ? ਇੱਧਰ ਪਰਾਂ ਪਰਾਂ ਵਾਲੇ ਪਾਸੇ ਵੀ ਆ।
ਇੱਕ ਆਹ ਲਈ ਆਉਂਦਾ ਬਈ ਕਾਲੇ ਰੰਗ ਦਾ ਘੋੜਾ। ਆਹ ਦੇਖੋ ਜੀ, ਕਾਲੇ ਘੋੜੇ ਦੀ ਇੱਕ ਅਲੱਗ ਟੌਰ ਆ, ਨੁਕਰੇ ਦੀ ਅੱਡ ਆ।
ਚਿੱਟੇ ਦੀ ਨਹੀਂ, ਚਿੱਟੇ ਦੀ
ਆਹ ਬਸ਼ੇਰੇ ਹੀ ਲੱਗਦਾ ਹਨਾ। ਨਵਾਬ ਘੋੜਾ।
ਕਿਹੜਾ ਇਹ? ਸਹਿਬਾਜ ਸੋਹਣਾ। ਆ ਆ ਗਿਆ ਇੱਧਰ ਸ਼ਹਿਨਸ਼ਾਹ।
Majhuke blood line ਚੱਲਦੀ ਨਹੀਂ ਘੋੜਾ ਇੱਕ ਕਰੋੜ ਦਾ, ਫਿਰੇ ਕੰਨ ਜੋੜਦਾ ਹੈ। ਇਹ ਵੀ ਗੱਬਾ ਅਲੀਸ਼ਾਨ ਤੇ Ratnakar, second best Marwari blood line combination. ਸ਼ੇਰਬਾਜ਼। ਆਹ ਕਈ ਘੋੜੇ ਆਏ ਵੀ ਨਹੀਂ ਹੈਗੇ, ਇਕੱਲੇ ਪੋਸਟਰ ਹੀ ਲਾਏ ਹੋਏ ਨੇ।
ਇਹਦਾ ਗੱਲ ਹੈਗੀ ਆ।
ਸ਼ਾਮ ਸ਼ੂਮ ਨੂੰ ਆਉਂਦੇ ਆ ਜਿਵੇਂ ਠੰਡੇ ਜਿਹੇ ਹੋਏ। ਵੈਸੇ ਤਾਂ ਹੁਣ ਮੌਸਮ ਵੀ ਠੀਕ ਹੋ ਗਿਆ ਅੱਗੇ ਨਾਲੋਂ, ਪਹਿਲਾਂ ਨਾਲੋਂ। ਪਹਿਲਾਂ ਜਦੋਂ ਅਸੀਂ ਆਏ ਉਦੋਂ ਬਹੁਤ ਜ਼ਿਆਦਾ ਧੁੱਪ ਸੀ। ਆਹ ਦੇਖੋ ਜਿਵੇਂ ਆ ਵੀ ਨਾਲ ਕੱਲਾ ਬੋਰਡ ਲੱਗਿਆ, ਘੋੜਾ ਕੋਈ ਹੈ ਨਹੀਂ ਗਾ। ਇੱਕ ਘੋੜਾ ਆ ਬਾਈ, ਇਹ ਪਤਾ ਨਹੀਂ ਕਿਹੜੀ ਬਲੱਡ ਲਾਈਨ ਦਾ। ਇਹ ਕਿਹੜੀ ਬਲੱਡ ਲਾਈਨ ਦਾ ਬਾਈ?
ਇਹਦਾ ਪਰੀਆਂ ਤਾਂ ਅਰਸ਼ਾਂ ਤੋਂ ਆਇਆ ਲੱਗਦਾ।
ਅੱਛਾ, ਆਹ ਘੋੜਾ ਬਾਬੇ ਅਫਸਰ,
ਕਿਹੜਾ ਘੋੜਾ ਇਹ?
ਅਫਸਰ ਹੈ ਯਾਰ। ਆਹ ਦੇਖ ਲਓ ਸੋਹਣਿਓ, ਇਹ ਵੀ ਨੀਲਾ ਘੋੜਾ ਹੈ, ਨਾਗ ਦਾ ਬੱਚਾ ਹੈ। ਕਿਆ ਬਾਤ ਹੈ। ਦੇਖੋ ਇਹ ਬਾਬੇ, ਆਹ ਵੀ ਘੋੜਾ ਬਹੁਤ ਵੱਡਾ, ਉੱਚਾ ਲੰਮਾ ਘੋੜਾ। ਲਓ ਜੀ ਬਾਬੇ, ਸਿੱਪੀ ਗਿੱਲ ਦਾ ਘੋੜਾ ਪਹੁੰਚ ਚੁੱਕਿਆ ਕਹਿੰਦੇ ਸ਼ਾਨ।
ਆਹ ਘੋੜਾ ਆ ਗਿਆ ਮਿੱਤਰੋ ਬਾਈ ਸਿੱਪੀ ਗੱਲ ਦਾ, ਸ਼ਾਨ ਘੋੜਾ ਲਿਖਿਆ ਵੀ ਹੋਇਆ, ਤੁਸੀਂ ਦੇਖ ਸਕਦੇ ਹੋ। ਖਲੀ ਬਾਦਸ਼ਾਹ ਜਿਹੜਾ ਫੈਰੀਅਰ ਆ ਬਾਈ ਸ਼ਮਸ਼ਾਦ, ਉਹਦਾ ਘੋੜਾ ਦੇਖਿਆ ਤੁਸੀਂ। ਵਾਹ ਜੀ ਵਾਹ, ਅਗਰੈਸ਼ਨ ਦੇਖੋ ਤੁਸੀਂ ਘੋੜੇ ਦਾ। ਇਹ ਆ ਖਲੀ ਬਾਦਸ਼ਾਹ। ਸੱਤਰ ਇੰਚ ਦਾ ਘੋੜਾ ਕਹਿੰਦੇ ਇਹ ਬਾਬਿਓ, ਗੁਲਾਬ ਜੀ ਇਹਦਾ ਨਾਮ ਹੈ। ਬ੍ਰਦਰ ਸਟੱਡ ਫਾਰਮ ਮੰਡੀ ਡੱਬ ਵਾਲੀ ਤੋਂ ਆਇਆ ਕਹਿੰਦੇ ਗੱਭਰੂ, ਨੱਚਦਾ ਹੀ ਜਾਂਦਾ ਹਨਾ।
ਡੱਬ ਵਾਲੀ ਆ।
ਇਹ ਬਾਬੇ Majhuke bloodline. Majhuke Majhuke ਬਹੁਤ ਆ ਯਾਰ ਬਾਬੇ, Majhuke bloodline ਚੱਲਦੀ ਹੈ। ਲਓ ਜੀ ਚੱਕੋ ਫਿਰ, ਤੁਹਾਨੂੰ ਪਹਿਲਾਂ ਦੱਸਿਆ ਵੀ ਮੱਝੂ ਕੇ ਮੱਝੂ ਕੇ ਕੰਮ ਬਹੁਤ ਆ। ਇੱਧਰ ਕਾਲੇ ਕਾਂਟੇ ਦੇ ਬਲੱਡ ਲਾਈਨ ਆ ਗਈ। ਆਹਾ ਕਿਆ ਬਾਤ ਆ।
ਸਮੁੰਦਰ ਘੋੜੇ ਦਾ ਪੁੱਤ ਆ ਕਹਿੰਦੇ ਬਾਹੂਬਲੀ ਹੈ।
ਬਾਹੂਬਲੀ ਜਿਹੜਾ ਹੋਣਾ ਜੀ ਕੱਦ ਇਹਦਾ
ਉਣਹੱਤਰ ਇੰਚ
ਸਮੁੰਦਰ ਦਾ ਇਹ।
ਸਮੁੰਦਰ ਦਾ, ਉਣਹੱਤਰ ਇੰਚ ਕੱਦ ਦੱਸ ਰਹੇ ਬਾਹੂਬਲੀ।
ਕੱਲ ਦੇਖੀ ਸੀ ਮੈਂ ਵੀਡੀਓ ਜੀ।
ਆ ਵੀ ਆ ਗਿਆ ਘੋੜਾ ਦੇਖੋ ਬਾਬੇ,
ਇਹ ਸਮੁੰਦਰ ਦਾ ਕਹਿੰਦੇ।
ਇਹ ਸਮੁੰਦਰ ਦਾ।
ਉਹ ਕਿੱਥੇ ਗਿਆ ਬਾਈ ਸਮੁੰਦਰ ਦਾ ਜਿਹੜਾ ਮਾਲਕ ਆ? ਉਹਨੂੰ ਮਿਲਦੇ ਆ।
ਉਹ ਦੇਖਦੇ ਆ ਯਾਰ, ਉਹ ਉਧਰ ਲੱਗਿਆ ਮੈਨੂੰ ਜਿਵੇਂ ਲੰਘਿਆ ਹੁੰਦਾ ਪਹਿਲਾਂ।
ਆ ਜਾ, ਉਹਨੂੰ ਮਿਲਦੇ ਆ ਗਾਹਾਂ ਜਾ ਕੇ।
ਆ ਵੀ Majhuke bloodline ਆ ਗਈ ਬਾਬੇ। ਚੱਕੋ ਆਹ ਦੇ ਫਤਿਹ ਵੀ Majhuke bloodline ਦਾ।
ਮਤਲਬ ਜੇ ਆਹ
ਇਹ ਕਾਲਾ ਹੁਣ ਦੇ
ਅੱਛਾ, ਇਹ ਜਿਵੇਂ ਮੰਨ ਲਾ ਠੀਕ ਇਹ ਘੰਟਾ ਹੋਏ। ਠੀਕ ਆ, ਘੋੜਾ ਸੋਹਣਾ ਯਾਰ।
ਸਤਾਹਠ ਪਲੱਸ ਹੈ।
ਇਹੋ ਜਿਹੇ ਘੋੜੇ ਵਧੀਆ ਹੁੰਦੇ।
ਉਹ ਦੇ ਉਹ ਦੇ ਉਹ ਦੇਖ ਉਧਰ
ਮੱਥਾ ਫੜਾਉਂਦੇ ਆ ਕਿਵੇਂ ਉਹ ਲੈ।
ਖੜਾ ਹੁੰਦਾ ਸੀ ਮੂਹਰੋਂ।
ਅੱਛਾ, ਮੈਂ ਦੇਖਿਆ ਨੀ। ਆਪਣੇ ਨਾ ਲਾਰੇ ਲਾ ਲਈ। ਉਹ ਬੱਲੇ,
ਆਹ ਦੁਬਾਰੇ ਆ ਗਿਆ Fatehjang ਹੈ,
ਇਹਦੀ ਗੱਲ ਕਰਦਾ ਸੀ ਮੈਂ। ਇਹ ਮੈਨੂੰ ਘੈਂਟ ਲੱਗਿਆ ਸਾਰਿਆਂ ਨਾਲੋਂ। ਨੱਚਦਾ ਓਏ।
ਪਰਫਾਰਮ ਕਰਦਾ ਪੂਰਾ।
ਹਾਂ, ਆ ਤੇਰੀ ਆਏ ਆਏ ਆਏ।
ਦੇ ਦੇ ਇਹ ਕਹਿੰਦੇ ਵੀ ਘੋੜੇ ਨੂੰ ਕਹਿੰਦੇ ਗਿਆਨ ਹੁੰਦਾ ਵੀ ਮੈਂ ਵੀ ਮੈਨੂੰ ਲੋਕ ਦੇਖਣ ਆਏ ਨੇ, ਮੈਂ ਬਹੁਤ ਵੱਡਾ ਨਾਮ ਮੇਰਾ, ਤਾਂ ਫਿਰ ਉਹ ਪਰਫਾਰਮ ਕਰਕੇ ਦਿਖਾਉਂਦਾ ਆਪ।
ਹਾਂ, ਇਹ ਹੈਗਾ, ਨੱਚਦਾ ਪੂਰਾ। ਲੈ ਸਿਆਣਾ ਯਾਰ, ਇਹ ਮੈਨੂੰ ਸਾਰਿਆਂ ਨਾਲੋਂ ਘੈਂਟ ਲੱਗਿਆ ਉਰੇ ਮੱਝੂ ਕੇ।
ਘੈਂਟ ਆ ਚੀਜ਼ ਹੀ ਘੈਂਟ ਆ ਇਹ। ਇਹ ਜਿਹੜਾ ਘੋੜਾ ਉਸਤਾਦ ਜੀ ਤੁਹਾਨੂੰ ਪਸੰਦ ਆਇਆ ਨਾ Fatehjang, ਇਹ ਉਹਦੇ ਫਾਦਰ ਸਾਹਿਬ ਨੇ Jabarjang.
ਹਾਂ ਹਾਂ, ਇੱਧਰ ਦੇਖੋ ਮੈਨੂੰ ਸਾਈਡ ਤੇ ਦੇਖੋ।
ਫੋਟੋ ਸੋਹਣੀ ਜੀ ਇਹਦੀ ਵੀ। ਹਾਂ।
ਹੈ ਗੱਲਬਾਤ।
ਅੱਛਾ ਹਾਂ ਯਾਰ, ਇਹ ਵੀ, ਪਰ ਉਹ ਮੈਨੂੰ ਜ਼ਿਆਦਾ ਵਧੀਆ ਲੱਗਿਆ।
ਇਹ ਬਾਪੂ ਉਹਦਾ, ਉਹ ਫਿਰ ਜਵਾਨ ਆ।
ਉਹ ਮੈਨੂੰ ਜ਼ਿਆਦਾ ਵਧੀਆ ਲੱਗਿਆ, ਪਰ ਇਹ ਘੈਂਟ ਆ।
ਹਾਂ
ਠੀਕ ਆ,
ਆ ਬਾਈ ਕੋਲੇ ਉਹ ਵੀ ਆਈ Iguana ਵੀ ਦੇਖ।
ਸਿੱਧੂ ਮੂਸੇ ਵਾਲਾ।
ਤੇਰਾ ਵਲੌਗ ਹੀ ਪਾ ਆਉਂਦੇ ਆ, ਫੋਟੋ ਵੀ ਖਿੱਚਣੀ ਆ ਤੈਂ।
ਛੇੜਨ ਲਈ ਹੁਣ ਅੱਡ ਲੱਤਾਂ ਮਰਵਾ ਦੀ ਕਿਸੇ ਦੇ।
ਕਿਆ ਬਾਤ ਹੈ।
ਪਰ ਆਏ ਆ ਹੈ ਨੰਦਰ,
ਇਹ Jodha ghoda ਜੀ।
ਹੈ ਨੰਦਰ,
ਹਾਂਜੀ,
ਪਰ ਆਏ ਆ ਜਿਹੜਾ ਉਹ ਸੀਗਾ Fatehjang, ਉਹਦਾ ਨਾਂ,
Fatehjang. ਹਾਂਜੀ,
ਉਹਦੇ ਥੋੜੇ ਜਿਹੇ ਕੰਨ ਉਹ ਸੀ ਮਾੜੇ ਜਿਹੇ, ਇਹਦੇ ਕੰਨ ਨਹੀਂ, ਉਹਦੇ ਥੋੜੇ ਜਿਹੇ ਨਾ ਮਤਲਬ ਚੌੜੇ ਵੱਧ ਸੀ, ਇਹਦੇ ਕੰਨ ਜਮਾ ਜੁੜਦੇ ਆ ਮਤਲਬ ਪੂਰੇ।
ਉਹਦੇ ਕੰਨ ਜ਼ਿਆਦਾ ਸ਼ੌਕੀਨੀ ਚ ਨੇ। ਅੱਛਾ, ਓਕੇ ਓਕੇ ਓਕੇ।
ਉਹਦੇ ਦੇਖੀ ਉਹਦੇ ਕੰਨ ਥੋੜੇ ਜਿਹੇ ਇਹਦੇ ਨਾਲੋਂ ਉਹ ਨੇ, ਪਰ ਉਹ ਸੋਹਣਾ ਬਹੁਤ ਆ ਯਾਰ ਉਹ।
ਬਹੁਤ ਸੋਹਣੇ ਆ ਯਾਰ ਜਾਨਵਰ, ਸਾਰੇ ਹੀ ਸੁਨੱਖੇ ਹੁੰਦੇ ਨੇ।
ਐਂ ਤਾਂ ਐਂ ਤਾਂ ਸਾਰੇ ਹੀ ਘੈਂਟ ਨੇ।
ਦੇਖਣ ਵਾਲੇ ਦੀ ਅੱਖ 'ਚ ਅਸਲ 'ਚ ਇਸ਼ਕ ਤਾਂ ਦੇਖਣ ਵਾਲੇ ਦੀ ਅੱਖ 'ਚ ਹੀ ਹੁੰਦਾ।
ਸੁਨੱਖੇ ਕੀ, ਇੱਕ ਗੱਡੀ ਮਾਰਨ ਨੂੰ ਫਿਰਦਾ, ਦੂਜਾ ਲੱਤ ਮਾਰਨ ਨੂੰ ਫਿਰਦਾ, ਡੱਕੇ ਫਿਰਦੇ ਆ ਯਾਰ ਲੋਕ ਵੀ ਹੌਲੀ ਤੋਰ ਲੋ।
ਹੌਲੀ ਹੌਲੀ ਮੇਰਾ ਵੀਰ, ਸਹੀ ਗੱਲ ਆ। ਆ ਦੇ ਆ ਵੀ Majhuke bloodline ਹੈ ਜੀ ਉਹਦਾ।
ਹਾਂ ਇਹ ਵੀ ਸੋਹਣਾ ਆ, ਇਹ ਐ ਸੋਹਣੇ ਸਾਰੇ ਹੀ ਨੇ, ਪਰ ਵੀ ਜੇ ਬਾ ਕਮਾਲ ਖੂਬਸੂਰਤੀ ਹੁੰਦੀ ਆ।
ਸਹੀ ਆ। ਆਹਾ ਹਾ ਹਾ, ਕੀ ਬਾਤ ਹੈ।
ਉਹ ਇੱਕ ਉਹ ਸੀਗਾ ਉੱਧਰ ਖੜਾ ਸੀ ਜਿਹੜਾ ਜਮਾ ਹੁਣ ਜੇ ਸਿੱਪੀ ਗਿੱਲ ਦੇ ਵਾਲੇ ਦੇ ਨਾਲ ਨਹੀਂ ਖੜਾ ਸੀ,
ਹਾਂ, ਖਲੀ ਬਾਦਸ਼ਾਹ
ਮੱਜੂ ਕੇ ਦਾ ਸੀ, ਭਾਣ ਦੀ ਬੀ ਅੱਠ ਇੰਚ ਵਾਂਗੂ ਹੀ ਆ ਪੜਕ ਉਹਦੀ ਓਏ।
ਮੱਜੂ ਕੇ ਉਹ ਉਹ ਜ਼ੋਰ ਚ ਆ ਬਈ ਘੋੜਾ।
ਸਿੱਖ ਪੱਕੀ ਗੱਲ ਆ, ਐ ਮਰਾ ਜਿਵੇਂ ਭਾਣ ਨਾਲ ਮਸਟੈਂਗ ਮਾਰਦੀ ਹੁੰਦੀ ਆ ਵਗੈਰਾ।
ਉਹ ਉਦਣ ਇੱਕ ਉੱਥੇ ਸੀਗਾ। ਉਹ ਦੇਖੋ ਦੇਖੋ ਦੇਖੋ, ਬੰਦੇ ਹੀ ਰਗੜਦਾ ਸੀ। ਉਹ ਨਦੀ ਸੀ ਗੱਲ ਕਰ
ਉੱਪਰ ਤਾਂ ਚੜ ਗਿਆ ਜੀ, ਵਿੱਚ ਲਾ ਕੇ ਆ ਗਿਆ ਮਾੜਾ ਜਿਹਾ।
ਬਚ ਗਿਆ। ਔਰ ਕਰੰਟ ਵਾਲਾ ਹੁੰਦਾ ਬੱਚਿਆਂ 'ਚ। ਆਹ ਘੋੜਾ ਆ ਗਿਆ ਬਾਬੇ ਗੁਰਬਾਜ਼। ਇਹ ਵੀ ਮਾਂ ਵਾਲੇ ਪਾਸਿਓਂ ਨਹੀਂ, ਦੋਨੇ ਪਾਸਿਓਂ ਹੀ ਹੈ ਇਹ, ਮੱਝੂ ਕੇ ਹੀ ਹੈ ਇਹ ਵੀ, ਮਾਂ ਵਾਲੇ ਪਾਸਿਓਂ ਵੀ ਬਾਪ ਵਾਲੇ ਪਾਸਿਓਂ ਵੀ।
ਐਡਮ ਦਾ ਕਹਿੰਦੇ ਬਈ। ਆ ਵੀ ਸੋਹਣਾ ਬਲੈਕ ਆਲੀਸ਼ਾਨ ਦਾ ਆ ਆ ਆਲੀਸ਼ਾਨ।
ਇਹ ਆਲੀਸ਼ਾਨ ਲੈਣਾ ਜੀ। ਨਹੀਂ ਨਹੀਂ, ਇਹ ਤਾਂ ਆਹੀ ਘੋੜੇ ਦੀ ਫੋਟੋ ਆ।
ਅੱਛਾ, ਫੋਟੋ ਤੇ ਜ਼ਿਆਦੇ ਉਹ ਕਰਿਆ
ਹਾਂ, ਆਲੀਸ਼ਾਨ ਲਾਈਨ ਦਾ ਹੈਗਾ। ਆਹ ਜਿਹੜਾ ਸਿੱਪੀ ਗਿੱਲ ਵਾਲਾ ਘੋੜਾ, ਉਹ ਵੀ ਆਲੀਸ਼ਾਨ ਲਾਈਨ ਦਾ ਹੀ ਆ।
ਕਿੱਲੇ ਤੇ ਬਸੇਰੀ ਖੜੀ ਆਲੀਸ਼ਾਨ ਦੀ।
ਉਹ ਆ ਇਹ ਆਹ ਕਾਲੇ ਕਾਂਟੇ ਦਾ ਜੀ। ਕਾਲਾ ਕਾਂਟਾ ਵੀ ਬਹੁਤ ਲੈ ਜਾਣਾ ਘੋੜਾ।
ਮੈਂ ਦੇਖੇ ਸੀ ਯਾਰ, ਪਤਾ ਨਹੀਂ ਆਲੀਸ਼ਾਨ ਸੀ, ਪਤਾ ਨਹੀਂ ਕਾਲਾ ਕਾਂਟਾ ਲਿਖਿਆ ਹੋਇਆ ਸੀ।
ਕਾਲਾ ਕਾਂਟਾ ਆਲੀਸ਼ਾਨ ਇਹ ਇੱਕੋ ਲਾਈਨ ਹੀ ਆ।
ਨਹੀਂ, ਘੋੜਾ ਦੇਖਿਆ ਸੀ, ਪਾਇਆ ਹੋਇਆ ਸੀ ਕਿਸੇ ਦਾ insta ਤੇ, ਪਤਾ ਨਹੀਂ ਘੈਂਟ ਸੀ ਪੂਰਾ ਜਿਹੇ।
ਅੱਛਾ, ਆਇਆ।
ਬਈ ਲਵਾਓ ਮੱਥਾ ਇਹਦਾ ਯਾਰ, ਅਸੀਂ ਵੀਡੀਓ ਪਾਉਣੀ।
ਦੇਖੀ ਦੇਖੀ ਦੇਖੀ, ਬੰਦੇ ਹੀ ਰਗੜਦਾ ਸੀ। ਓਕੇ ਓਕੇ, ਕੋਈ ਚੱਕਰ ਨਹੀਂ।
ਗੁਲਾਬ ਦੀ ਲੱਗ ਜਾਣਾ। ਇਹਦੀ ਇੱਕ ਸਨੈਪ ਪਾ ਦੇ ਆਪਾਂ।
ਪੂਰਾ ਵੱਡਾ ਘੋੜਾ ਹੈ ਨਾ,
ਸੋਹਣਾ ਘੋੜਾ ਯਾਰ।
ਸੱਠ ਸੱਤ ਲਿਖਿਆ ਹੋਇਆ।
ਜਿਵੇਂ ਇਹ ਹਨਾ ਅਮ- ਅਮਰੀਕਾ ਅਮਰੂਕਾ ਵਾਲੇ ਜਿਹੇ ਹੁੰਦੇ ਆ ਜਾਂ ਪਤਾ ਨਹੀਂ ਜਿਹੜੇ ਵੀ ਬਾਹਰਲੇ, ਉਹ ਇਹੋ ਜਿਹੇ ਹੁੰਦੇ ਆ ਜ਼ਿਆਦਾ ਦੇਖਣ ਨੂੰ, ਮਤਲਬ ਹਾਂ ਐਂ ਗੋਲ ਜੀ ਗਰਦਨ ਵਾਲੇ, ਮੋਟੇ ਜਿਹੇ, ਗੁੰਦਵੇਂ ਜਿਹੇ।
ਹਾਂ ਹਾਂ ਹਾਂ, ਲੰਮੇ ਲੰਮੇ ਜਿਹੇ ਵਾਲਾਂ ਵਾਲੇ ਹੁੰਦੇ ਨੇ ਵਿੱਚ ਵਿੱਚ। ਹੂੰ ਹੂੰ ਹਾਂ ਹਾਂ,
ਤੇ ਇੱਕ ਨੇ ਪਤਾ ਨਹੀਂ ਪਾਇਆ ਹੋਇਆ ਸੀ ਤਿੰਨ ਬਿਲੀਅਨ ਦਾ, ਪਤਾ ਨਹੀਂ ਕਿੰਨੇ ਉਹਦਾ ਘੋੜਾ, ਪਤਾ ਨਹੀਂ।
ਉਹ ਬਰੀਡਾਂ ਹੋਰ ਨੇ, ਉਹ ਆਪਣੇ ਹੈ ਨਹੀਂ ਬਰੀਡਾਂ। ਉਹ ਉਹ ਬਾਹਲੀਆਂ ਵੱਡੀਆਂ ਵੱਡੀਆਂ ਗਰਦਨਾਂ ਜਿਹੀਆਂ ਵਾਲੇ ਹੁੰਦੇ ਨੇ, ਬਾਹਲੇ ਵਾਲ ਵੀ ਲੰਬੇ ਲੰਬੇ ਜਿਹੇ ਹੁੰਦੇ ਆ ਵੱਡੇ ਵੱਡੇ।
ਉਹ ਯਾਰ ਵਧੀਆ ਵੀ ਨਹੀਂ ਲੱਗਦੇ। ਵਾਹ, ਮੈਨੂੰ ਵਧੀਆ ਜਿਹਾ ਲੱਗਦਾ, ਪਤਾ ਨਹੀਂ ਕਿੱਥੇ ਆ, ਬਾਹਰਲੇ ਦੇਸ਼ਾਂ 'ਚ, ਬਾਹਰਲੇ ਮੁਲਕਾਂ 'ਚ। ਸੋਹਣਾ ਘੋੜਾ ਯਾਰ, ਵਧੀਆ ਸਿਹਤਮੰਦ ਨੇ, ਲੋਕਾਂ ਨੇ ਸ਼ੌਂਕ ਨਾਲ ਪਾਲੇ ਹੋਏ ਆ ਬਈ।
ਤੇ ਉਹ ਗੁਲਾਬ ਵੀ ਦੁਬਾਰੇ ਕੱਢਿਆ ਹੋਇਆ ਉਹਨਾਂ ਨੇ ਬਾਹਰੇ।
ਹਾਂਜੀ ਮਿੱਤਰੋ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਇਹਦਾ ਇੱਕ ਪਾਰਟ ਹੋਰ ਆਊਗਾ ਹਲੇ ਜਗਰਾਉਂ ਮੰਡੀ ਦਾ। ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਤੁਹਾਨੂੰ ਚੰਗਾ ਲੱਗਿਆ ਤੇ ਕੀ ਮਾੜਾ ਲੱਗਿਆ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਦੱਬ ਦਿਓ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਦੋਸਤੋ।